ਅੱਜ ਮੈਂ ਵਿਦਿਆਰਥੀਆਂ ਲਈ ਲੈ ਕੇ ਆਇਆ ਛੇਵੀਂ ਜਮਾਤ ਦਾ ਸਮਾਜਿਕ ਦਾ ਪੇਪਰ, ਜੋ ਕਿ ਆਪਾਂ ਫਾਈਨਲ ਪੇਪਰ ਦੇ ਵਜੋਂ ਜਿਸ ਨੂੰ ਮੰਨ ਰਹੇ ਹਾਂ। ਅਤੇ ਇਸ ਵਿੱਚ ਕਿੱਦਾਂ ਦੇ ਕੁਐਸਚਨ ਆ ਸਕਦੇ ਨੇ? ਜਿਵੇਂ ਦੇਖੋ, ਸੋਲਾਂ ਨੰਬਰ 'ਤੇ ਤੁਹਾਨੂੰ ਐਮ ਸੀ ਕਿਊ ਆਉਣੇ ਨੇ, ਇੱਕ ਇੱਕ ਨੰਬਰ ਦਾ ਐਮ ਸੀ ਕਿਊ ਹੋਏਗਾ। ਦੇਖੋ, ਇਹ ਐਮ ਸੀ ਕਿਊ ਮੈਂ ਤੁਹਾਨੂੰ ਨਾਲ ਡਿਸਕਸ ਕਰ ਰਿਹਾ ਹਾਂ। ਧਰਤੀ ਦਾ ਹੂਬਹੂ ਪ੍ਰਤੀਕ ਕਿਸ ਨੂੰ ਮੰਨਿਆ ਜਾਂਦਾ ਹੈ? ਦੇਖੋ, ਇਹਦੇ 'ਚ ਜਿਵੇਂ ਈੜੀ ਆਨਸਰ ਆਏਗਾ, ਗਲੋਬ। ਇਸੇ ਤਰ੍ਹਾਂ ਦੇਖੋ, ਬਾਕੀ ਤੁਸੀਂ, ਮੈਂ ਤੁਹਾਡੇ ਨਾਲ ਡਿਸਕਸ ਕਰ ਲੈਣਾ, ਤੁਸੀਂ ਉਹਨਾਂ ਦੇ ਜਿਹੜੇ ਰਾਈਟ ਆਨਸਰ ਹੈ ਉਹ ਦੇਖ ਲੈਣੇ ਨੇ। ਨਕਸ਼ੇ ਦੇ ਜ਼ਰੂਰੀ ਤੱਤ ਕਿਹੜੇ ਹਨ? ਸਮੁੱਚੇ ਸੂਰਜੀ ਪਰਿਵਾਰ ਵਿੱਚ ਸਾਡੀ ਧਰਤੀ ਕਿਸ ਤਰ੍ਹਾਂ ਦਾ ਗ੍ਰਹਿ ਹੈ? ਧਰਤੀ ਦੇ ਥਲ ਮੰਡਲ ਕਿੰਨਾ ਪਰਸੈਂਟ ਹੈ? ਅੱਗੇ ਹੈ, ਸੰਸਾਰ ਦੀ ਸਭ ਤੋਂ ਉੱਚੀ ਚੋਟੀ ਦਾ ਨਾਮ। ਸੰਸਾਰ ਦੁੱਖਾਂ ਦਾ ਘਰ ਹੈ ਕਿਸ ਨੇ ਕਿਹਾ? ਕੁਸ਼ਾਨ ਕਾਲ ਵਿੱਚ ਬੁੱਧ ਧਰਮ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ? ਚੰਦਰਗੁਪਤ ਦਾ ਗੁਰੂ ਕੌਣ ਸੀ? ਸਿਕੰਦਰ ਨੇ ਭਾਰਤ 'ਤੇ ਹਮਲਾ ਕਦੋਂ ਕੀਤਾ? ਅਸ਼ੋਕ ਦੇ ਪਿਤਾ ਦਾ ਕੀ ਨਾਮ ਸੀ? ਮੌਰੀਆ ਕਾਲ ਸਮੇਂ ਸਿੱਖਿਆ ਦੇ ਕੇਂਦਰ ਕਿਹੜੇ ਸਨ? ਜ਼ਿਲ੍ਹਾ ਪ੍ਰੀਸ਼ਦ ਦੇ ਵੋਟਾਂ ਦੁਆਰਾ ਸਿੱਧੇ ਚੁਣੇ ਜਾਣ ਵਾਲੇ ਮੈਂਬਰਾਂ ਦੀ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ ਸੰਖਿਆ ਕਿੰਨੀ ਹੋ ਸਕਦੀ ਹੈ? ਪੰਚਾਇਤ ਦੀ ਆਮਦਨ ਅਤੇ ਖਰਚ ਦਾ ਹਿਸਾਬ ਕੌਣ ਰੱਖਦਾ ਹੈ? ਅੱਗੇ ਦੇਖੋ, ਇਹਦੇ ਵਿੱਚ ਹੈ, ਪੰਚਾਇਤ ਸਮਿਤੀ ਦੇ ਵੋਟਰਾਂ ਦੁਆਰਾ ਸਿੱਧੇ ਚੁਣੇ ਜਾਣ ਵਾਲੇ ਮੈਂਬਰਾਂ ਦੀ ਘੱਟੋ ਘੱਟ ਅਤੇ ਵੱਧ ਤੋਂ ਵੱਧ ਸੰਖਿਆ ਕਿੰਨੀ ਹੋ ਸਕਦੀ ਹੈ? ਅੱਗੇ ਹੈ, ਨਗਰ ਨਿਗਮ ਦੇ ਕਾਰਜਕਾਰੀ ਅਧਿਕਾਰੀ ਨੂੰ ਕੀ ਕਹਿੰਦੇ ਹਨ? ਹੇਠਾਂ ਲਿਖਿਆਂ ਵਿੱਚੋਂ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਨਗਰ ਨਿਗਮ ਨਹੀਂ ਹੈ? ਦੇਖੋ, ਇਹ ਸੋਲਾਂ ਕੁਐਸਚਨ ਤੁਹਾਡੇ ਇੱਥੇ ਕਵਰ ਹੋ ਗਏ। ਉਸ ਤੋਂ ਬਾਅਦ ਅੱਗੇ ਦੇਖੋ, ਇਸ ਤਰ੍ਹਾਂ ਦੇ ਤੁਹਾਨੂੰ ਇਹ ਜਿਹੜੇ ਕੁਐਸਚਨ ਉਹ ਆਉਣੇ ਨੇ। ਇਹ ਤੁਹਾਨੂੰ ਕੁਐਸਚਨ ਬਾਰਾਂ ਨੰਬਰਾਂ ਦੇ ਆਉਣੇ ਨੇ, ਜਿਹਦੇ ਵਿੱਚ ਖਾਲੀ ਥਾਵਾਂ ਹੋਣਗੀਆਂ ਅਤੇ ਠੀਕ ਗਲਤ ਹੋਣਗੇ ਅਤੇ ਇੱਕ ਇੱਕ ਨੰਬਰਾਂ ਵਾਲੇ ਪ੍ਰਸ਼ਨ ਹੋਣਗੇ। ਇਹਦੇ ਵਿੱਚ ਜਿਵੇਂ ਆਪਾਂ ਖਾਲੀ ਥਾਵਾਂ ਤਿੰਨ ਪਾਈਆਂ ਨੇ। ਇਤਿਹਾਸ ਡੈਸ਼ ਦਾ ਅਧਿਐਨ ਹੈ। ਪੇਂਡੂ ਤੋਂ ਸ਼ਹਿਰੀ ਖੇਤਰਾਂ ਵਿੱਚ ਬਦਲਦੇ ਇਲਾਕਿਆਂ ਨੂੰ ਡੈਸ਼ ਕਿਹਾ ਜਾਂਦਾ ਹੈ। ਅਰੁਣਾਚਲ ਪ੍ਰਦੇਸ਼ ਭਾਰਤ ਦੇ ਡੈਸ਼ ਭਾਗ ਵਿੱਚ ਹੈ। ਠੀਕ ਹੈ, ਇਸੇ ਤਰ੍ਹਾਂ ਦੇਖੋ, ਸਿ ਸਿੱਕੇ ਇਤਿਹਾਸ ਦਾ ਸਰੋਤ ਨਹੀਂ ਹਨ, ਜਦੋਂ ਕਿ ਇਹ ਹੈ ਹਨ, ਅਤੇ ਇਸ ਕਰਕੇ ਇਸ ਦੇ ਵਿੱਚ ਜਿਹੜਾ ਹੈਗਾ ਇਹ ਗਲਤ ਲੱਗ ਜਾਏਗਾ। ਇਸੇ ਤਰ੍ਹਾਂ ਕਰਕੇ ਤੁਸੀਂ ਜਿਹੜੇ ਹੈਗੇ ਸਾਰੇ ਹੱਲ ਕਰ ਲੈਣੇ ਹਨ। ਪੰਜਾਬ ਵਿੱਚ ਨਗਰ ਨਿਗਮਾਂ ਨਗਰ ਨਿਗਮ ਦੇ ਪ੍ਰਧਾਨ ਨੂੰ ਮੇਅਰ ਕਿਹਾ ਜਾਂਦਾ ਹੈ। ਏਸ਼ੀਆ ਸਭ ਤੋਂ ਛੋਟਾ ਮਹਾਂਦੀਪ ਹੈ। ਉਸ ਤੋਂ ਬਾਅਦ ਅਗਲਾ ਦੇਖੋ ਕੁਐਸਚਨ, ਇਹ ਬਹੁਤ ਛੋਟੇ ਉੱਤਰਾਂ ਵਾਲੇ ਕੁਐਸਚਨ ਜਿਹੜੇ ਮੈਂ ਤੁਹਾਨੂੰ ਦੱਸਿਆ, ਇੱਕ ਇੱਕ ਨੰਬਰ ਦੇ ਆਣੇ ਤੁਹਾਨੂੰ। ਦੇਖੋ, ਇੱਕੀ ਜੂਨ ਨੂੰ ਸੂਰਜ ਦੀਆਂ ਕਿਰਨਾਂ ਕਿੱਥੇ ਸਿੱਧੀਆਂ ਪੈਂਦੀਆਂ ਹਨ?
ਅਤੇ ਇਹ ਦੇਖੋ ਜੀ, ਭਾਰਤ ਦੇ ਤਿੰਨ ਸਮਾਰਕਾਂ ਦੇ ਨਾਮ ਲਿਖੋ। ਭਾਰਤ ਵਿੱਚ ਪਿੰਡਾਂ ਦੀ ਗਿਣਤੀ ਕਿੰਨੀ ਹੈ? ਜ਼ਿਲ੍ਹਾ ਪ੍ਰਬੰਧ ਦਾ ਮੁਖੀ ਕੌਣ ਹੁੰਦਾ ਹੈ? ਪਹਿਲਾ ਮਹਾਨ ਚੋਲ ਸ਼ਾਸਕ ਕੌਣ ਸੀ? ਜੈਨੀਆਂ ਦੇ ਕਿੰਨੇ ਤੀਰਥੰਕਰ ਹਨ? ਉਸ ਤੋਂ ਬਾਅਦ ਦੇਖੋ, ਤੁਹਾਨੂੰ ਇਹ ਛੇ ਕੁਐਸਚਨ ਆਉਣੇ ਹਨ ਦੋ ਦੋ ਨੰਬਰਾਂ ਦੇ, ਅਤੇ ਕੁੱਲ ਨੰਬਰ ਨੇ ਇਹਦੇ 'ਚ ਬਾਰਾਂ। ਥਲ ਮੰਡਲ ਕਿਸ ਨੂੰ ਆਖਦੇ ਹਨ? ਧਰਤੀ ਦੀ ਦੈਨਿਕ ਗਤੀ ਕੀ ਹੁੰਦੀ ਹੈ? ਸਤਵਾਹਨ ਕਾਲ ਦੇ ਮੁੱਖ ਮਹੱਤਵਪੂਰਨ ਬੰਦਰਗਾਹਾਂ ਦੇ ਨਾਮ ਦੱਸੋ। ਸਿਕੰਦਰ ਬਾਰੇ ਤੁਸੀਂ ਕੀ ਜਾਣਦੇ ਹੋ? ਨਗਰਪਾਲਿਕਾ, ਨਗਰ ਨਿਗਮ ਦੇ ਕੋਈ ਦੋ ਕੰਮ ਲਿਖੋ। ਪੰਚਾਇਤੀ ਰਾਜ ਦੀ ਮੁੱਢਲੀ ਅਤੇ ਸਿਖਰ ਦੀ ਇਕਾਈ ਦਾ ਨਾਮ ਲਿਖੋ। ਇਸੇ ਤਰ੍ਹਾਂ ਦੇਖੋ, ਅੱਗੇ ਹੁਣ ਇਹ ਵੱਡੇ ਕੁਐਸਚਨ ਨੇਗੇ, ਇਹ ਤੁਹਾਨੂੰ ਆਉਣੇ ਨੇ, ਜਿਹਦੇ ਵਿੱਚ ਇਹ ਪੰਜ ਪੰਜ ਨੰਬਰਾਂ ਦੇ ਇਹ ਤੁਹਾਨੂੰ ਕੁਐਸਚਨ ਆਉਣੇ ਨੇ, ਤੁਸੀਂ ਇਹਦੇ ਵਿੱਚੋਂ ਚਾਰ ਕਰਨੇ ਨੇ। ਜਿਵੇਂ ਪੰਜ ਇਹ ਛੇ ਕੁਐਸਚਨ ਤੁਹਾਨੂੰ ਇਹਦੇ ਵਿੱਚ ਦਿੱਤੇ ਹੋਏ ਨੇ। ਦੇਖੋ, ਗ੍ਰਹਿਾਂ ਦੇ ਆਕਾਰ ਅਨੁਸਾਰ ਸੂਚੀ ਤਿਆਰ ਕਰੋ ਅਤੇ ਦੱਸੋ ਕਿ ਗ੍ਰਹਿ ਕਿ ਕਿਹੜਾ ਗ੍ਰਹਿ ਸਭ ਤੋਂ ਵੱਡਾ ਹੈ। ਵੱਖ-ਵੱਖ ਕਿਸਮ ਦੇ ਨਕਸ਼ਿਆਂ ਦੀ ਸੂਚੀ ਬਣਾਓ। ਇਤਿਹਾਸ ਦੇ ਸਾਹਿਤਿਕ ਸਰੋਤਾਂ ਉੱਤੇ ਸੰਖੇਪ ਨੋਟ ਲਿਖੋ। ਗੁਪਤ ਕਾਲ ਨੂੰ ਭਾਰਤ ਦਾ ਸੁਨਹਿਰੀ ਯੁੱਗ ਕਿਉਂ ਕਿਹਾ ਜਾਂਦਾ ਸੀ? ਅਗਲਾ ਹੈ, ਹਿਊਨ ਸਾਂਗ ਬਾਰੇ ਤੁਸੀਂ ਕੀ ਜਾਣਦੇ ਹੋ? ਸਰਵਜਨਕ ਸੰਪਤੀ ਕੀ ਹੈ? ਇਸ ਨੂੰ ਸੰਭਾਲਣ ਕਿਸ ਦੀ ਜ਼ਿੰਮੇਵਾਰੀ ਹੈ? ਇਸ ਨੂੰ ਸੰਭਾਲਣਾ ਕਿਸ ਦੀ ਜ਼ਿੰਮੇਵਾਰੀ ਹੈ? ਇਸੇ ਤਰ੍ਹਾਂ ਦੇਖੋ, ਸਰੋਤ ਆਧਾਰਿਤ ਕੁਐਸਚਨ ਨੇ। ਦੇਖੋ, ਇੱਕ ਚੰਦਰਗੁਪਤ ਮੌਰੀਆ ਰਾਜ ਭਾਰਤ ਨੂੰ ਇੱਕ ਸੂਤਰ ਵਿੱਚ ਕਰਨ ਵਾਲਾ ਪਹਿਲਾ ਰਾਜਾ ਸੀ। ਇਸ ਤਰ੍ਹਾਂ ਕਰਕੇ ਇੱਕ ਤੁਹਾਨੂੰ ਇਸ ਤਰ੍ਹਾਂ ਦਾ ਪੈਰਾ ਆਏਗਾ, ਥੱਲੇ ਤੁਸੀਂ ਉਹਦੇ ਜਿਹੜੇ ਉੱਤਰ ਹਨ ਉਹ ਤੁਸੀਂ ਇਸ ਪੈਰੇ ਦੇ ਵਿੱਚੋਂ ਲੱਭਣੇ ਹਨ। ਇਹ ਦੇਖੋ, ਇਹ ਇਹਦੇ ਜਿਹੜੇ ਇਹ ਪ੍ਰਸ਼ਨ ਹਨ ਜਿਹੜੇ ਤੁਸੀਂ ਲੱਭਣੇ ਹਨ। ਭਾਰਤ ਨੂੰ ਇੱਕ ਸੂਤਰ ਵਿੱਚ ਕਰਨ ਵਾਲਾ ਪਹਿਲਾ ਰਾਜਾ ਕਿਹੜਾ ਸੀ? ਚੰਦਰਗੁਪਤ ਮੌਰੀਆ ਨੇ ਕਿਸ ਨੂੰ ਹਰਾਇਆ? ਚੰਦਰਗੁਪਤ ਦਾ ਸਾਮਰਾਜ ਕਿੱਥੋਂ ਤੱਕ ਫੈਲਿਆ ਹੋਇਆ ਸੀ? ਚੰਦਰਗੁਪਤ ਨੇ ਕਦੋਂ ਤੋਂ ਕਦੋਂ ਤੱਕ ਰਾਜ ਕੀਤਾ? ਚੰਦਰਗੁਪਤ ਦੇ ਪੁੱਤਰ ਦਾ ਕੀ ਨਾਮ ਸੀ? ਅਤੇ ਇਹ ਦੇਖੋ, ਇਸ ਤਰ੍ਹਾਂ ਉਸ ਤੋਂ ਬਾਅਦ ਤੁਹਾਨੂੰ ਨਕਸ਼ਾ ਆਉਣਾ ਹੈ ਦਸ ਨੰਬਰਾਂ ਦਾ, ਜਿਹਦੇ ਵਿੱਚੋਂ ਤੁਹਾਨੂੰ ਭੂਗੋਲ ਦੇ ਵਿੱਚੋਂ ਤੁਸੀਂ ਜਿਹੜਾ ਨਕਸ਼ੇ ਸੱਤ ਤੁਸੀਂ ਕਰਨੇ ਹਨ ਅਤੇ ਇਤਿਹਾਸ ਦੇ ਵਿੱਚੋਂ ਤੁਸੀਂ ਕੋਈ ਤਿੰਨ ਨਕਸ਼ੇ ਕਰਨੇ ਹਨ। ਤਾਂ ਇਸ ਤਰ੍ਹਾਂ ਕਰਕੇ ਦਸ ਨੰਬਰ ਟੋਟਲ ਹੋਣਗੇ। ਇਹ ਦੇਖੋ, ਹਰਿਆਣਾ, ਸ਼੍ਰੀਲੰਕਾ, ਗੁਜਰਾਤ, ਅਫਗਾਨਿਸਤਾਨ, ਚੀਨ, ਨੇਪਾਲ, ਲਕਸ਼ਦੀਪ, ਮੁੰਬਈ, ਲੱਦਾਖ, ਕੇਰਲਾ, ਇਹ ਤੁਹਾਨੂੰ ਦੇਖੋ ਨਕਸ਼ਾ ਆਇਆ ਹੋਇਆ। ਇਸ ਤੋਂ ਬਾਅਦ ਕੌਸ਼ਲ, ਅਵੰਤੀ, ਕਾਸ਼ੀ, ਅੰਗ, ਮਗਧ, ਇਹ ਤੁਹਾਨੂੰ ਇਤਿਹਾਸ ਦਾ ਨਕਸ਼ਾ ਆਇਆ ਹੋਇਆ। ਦੇਖੋ, ਇਹਦੇ ਵਿੱਚ ਤੁਸੀਂ ਇਹ ਦੇਖੋ ਨਕਸ਼ਾ ਆਪਾਂ ਨਾਲ ਲਗਾਇਆ ਹੋਇਆ, ਇਹ ਨਕਸ਼ਾ ਤੁਸੀਂ ਇਹਦੇ ਵਿੱਚ ਭਰ ਦੇਣਾ। ਇਸ ਤਰ੍ਹਾਂ ਕਰਕੇ ਤੁਸੀਂ ਇਹ ਜਿਹੜੇ ਮੈਂ ਤੁਹਾਨੂੰ ਕੁਐਸਚਨ ਡਿਸਕਸ ਕੀਤੇ ਹਨ, ਇਹ ਤੁਸੀਂ ਦੇਖ ਲੈਣੇ ਹਨ ਕਿ ਤੁਹਾਡੇ ਅਧਿਆਪਕ ਨੇ ਤੁਹਾਨੂੰ ਇਹ ਕਿਸ ਤਰ੍ਹਾਂ ਕੁਐਸਚਨ ਲਿਖਾਏ ਹਨ, ਤਾਂ ਤੁਸੀਂ ਯਾਦ ਕਰ ਲਏ ਹਨ ਹਨ ਇਹ ਬੜੇ ਇੰਪੋਰਟੈਂਟ ਕੁਐਸਚਨ ਹਨ। ਅਤੇ ਇੱਕ ਆਪਾਂ ਇਸ ਦੇ ਨਾਲ ਦਾ ਹੋਰ ਵੀ ਡਿਸਕਸ ਕਰਦੇ ਹਾਂ ਪੇਪਰ। ਇਹ ਦੇਖੋ, ਇਹਦੇ ਵਿੱਚ ਦੇਖੋ ਪੇਪਰ ਦੇ ਵਿੱਚ ਉਸੇ ਤਰ੍ਹਾਂ ਪਹਿਲਾਂ ਐਮ ਸੀ ਕਿਊ ਆਪਾਂ ਨੇ ਪਾਏ ਹੋਏ ਨੇ। ਧਰਤੀ ਦਾ ਉਪਗ੍ਰਹਿ ਕਿਹੜਾ ਹੈ? ਨਕਸ਼ੇ ਦੇ ਜ਼ਰੂਰੀ ਤੱਤ ਕਿਹੜੇ ਹਨ? ਆਕਾਰ ਅਨੁਸਾਰ ਧਰਤੀ ਕਿੰਨਵੇਂ ਸਥਾਨ 'ਤੇ ਆਉਂਦੀ ਹੈ? ਧਰਤੀ ਦੇ ਜਲ ਮੰਡਲ ਜਲ ਮੰਡਲ ਕਿੰਨੇ ਪਰਸੈਂਟ ਹੈ? ਇਸੇ ਤਰ੍ਹਾਂ ਸੰਸਾਰ ਦੇ ਸਭ ਤੋਂ ਉੱਚੀ ਪਰਬਤ ਚੋਟੀ ਦਾ ਕੀ ਨਾਮ ਹੈ? ਵੈਦਾਂ ਦੀ ਸੰਖਿਆ ਕਿੰਨੀ ਹੈ? ਜਿੰਨ ਸ਼ਬਦ ਦਾ ਕੀ ਅਰਥ ਹੈ? ਦੇਖੋ, ਹੁਣ ਇੱਥੇ ਜਿੰਨ ਸ਼ਬਦ ਦੇਖੋ, ਇਹ 'ਚ ਕਈ ਬੱਚੇ ਲਗਾ ਸਕਦੇ ਨੇ ਭੂਤ ਜਾਂ ਕਈ ਲਗਾ ਸਕਦੇ ਪ੍ਰੇਤ ਜਾਂ ਠੱਗ, ਪਰ ਇੱਥੇ ਜਿਹੜਾ ਆਨਸਰ ਹੈ ਇਹ ਜੇਤੂ ਹੈ। ਜੇਤੂ ਇਹਦਾ ਸਹੀ ਆਨਸਰ ਬਣਦਾ ਹੈ। ਅੱਗੇ ਕੁਐਸਚਨ ਆਪਾਂ ਦੇਖਦੇ ਹਾਂ, ਪੁਸ਼ਯਪੁੱਤੀ ਵੰਸ਼ ਦਾ ਸਭ ਤੋਂ ਪ੍ਰਸਿੱਧ ਰਾਜਾ ਕਿਹੜਾ ਸੀ? ਅਸ਼ੋਕ ਨੇ ਕਲਿੰਗਾ 'ਤੇ ਹਮਲਾ ਕਦੋਂ ਕੀਤਾ? ਕੌਟਲਿਆ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸਾਰਨਾਥ ਸਥਾਨ ਕਿਸ ਪ੍ਰਦੇਸ਼ ਵਿੱਚ ਹੈ? ਠੀਕ ਹੈ ਜੀ। ਉਸ ਤੋਂ ਬਾਅਦ ਹੈ, ਸ਼ਹਿਰੀ ਸਥਾਨਕ ਸਰਕਾਰਾਂ ਦੀ ਮੁੱਢਲੀ ਸੰਸਥਾ ਦਾ ਕੀ ਨਾਮ ਹੈ? ਪੰਚਾਇਤ ਦੀ ਆਮਦਨ ਅਤੇ ਖਰਚ ਦਾ ਹਿਸਾਬ ਰੱਖਣ ਵਾਲੇ ਅਧਿਕਾਰੀ ਨੂੰ ਕੀ ਕਹਿੰਦੇ ਹਨ? ਸਭ ਤੋਂ ਪਹਿਲਾਂ ਮਨੁੱਖ ਨੇ ਪ੍ਰਾਚੀਨ ਸਮੇਂ ਵਿੱਚ ਕਿਹੜੇ ਪਦਾਰਥ ਦੇ ਹਥਿਆਰ ਹਥਿਆਰ ਤਿਆਰ ਕੀਤੇ ਜਾਂ ਹਥਿਆਰ ਬਣਾਏ? ਉਸ ਤੋਂ ਬਾਅਦ ਹੈ, ਨਗਰ ਨਿਗਮ ਦੇ ਕਾਰਜਕਾਰੀ ਅਧਿਕਾਰੀ ਨੂੰ ਕੀ ਕਹਿੰਦੇ ਹਨ? ਹੇਠਾਂ ਲਿਖਿਆਂ ਵਿੱਚੋਂ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਨਗਰ ਨਿਗਮ ਹੈ? ਠੀਕ ਹੈ, ਇਹ ਦੇਖੋ ਅੰਮ੍ਰਿਤਸਰ 'ਚ ਵੀ ਹੈ, ਪਟਿਆਲੇ 'ਚ ਵੀ ਹੈ, ਜਲੰਧਰ 'ਚ ਵੀ ਹੈ, ਅਤੇ ਇਹਦਾ ਆਨਸਰ ਆ ਜਾਏਗਾ ਉਪਰੋਕਤ ਸਾਰੇ। ਅਤੇ ਅੱਗੇ ਆ ਦੇਖੋ, ਉਸੇ ਤਰ੍ਹਾਂ ਜਿਹੜੇ ਮੈਂ ਤੁਹਾਨੂੰ ਦੱਸੇ ਸੀ, ਇਹ ਦੇਖੋ ਬਾਰਾਂ ਨੰਬਰਾਂ ਦੇ ਫਿਰ ਤੁਹਾਨੂੰ ਕੁਐਸਚਨ ਆਉਣੇ ਹਨ, ਅਤੇ ਆਪਾਂ ਦੇਖੋ ਇਹ ਡਿਸਕਸ ਕਰਦੇ ਹਾਂ। ਧਰਤੀ ਦਾ ਘੇਰਾ ਲਗਭਗ ਡੈਸ਼ ਕਿਲੋਮੀਟਰ ਹੈ। ਮੱਧ ਪ੍ਰਦੇਸ਼ ਵਿੱਚ ਮੱਧ ਪ੍ਰਦੇਸ਼ ਵਿੱਚ ਡੈਸ਼ ਦਾ ਸਤੂਪ ਬਹੁਤ ਪ੍ਰਸਿੱਧ ਹੈ। ਪੁਰਾਣੀਆਂ ਇਮਾਰਤਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਇਸ ਤਰ੍ਹਾਂ ਹੀ ਦੇਖੋ ਠੀਕ ਗਲਤ ਆ ਗਿਆ। ਠੀਕ ਗਲਤ ਦੇ ਵਿੱਚ ਆਪਾਂ ਦੇਖਦੇ ਹਾਂ, ਪਾਰਕ ਅਤੇ ਹਸਪਤਾਲ ਸਾਡੀ ਨਿੱਜੀ ਜਾਇਦਾਦ ਹਨ। ਪੁਲਕੇਸ਼ਨ ਦੂਜੇ ਦਾ ਹਰਸ਼ਵਰਧਨ ਨਾਲ ਯੁੱਧ ਹੋਇਆ। ਧਰਤੀ ਪੱਛਮ ਤੋਂ ਪੂਰਬ ਵੱਲ ਘੁੰਮਦੀ ਹੈ। ਇਸ ਤਰ੍ਹਾਂ ਦੇਖੋ, ਛੋਟੇ ਉੱਤਰਾਂ ਵਾਲੇ ਆ। ਦੇਖੋ, ਦੱਖਣੀ ਅਰਧਗੋਲੇ ਵਿੱਚ ਤੇਈ ਸਤੰਬਰ ਨੂੰ ਕਿਹੜਾ ਮੌਸਮ ਹੁੰਦਾ ਹੈ? ਵੈਦਿਕ ਸਾਹਿਤ ਦੇ ਕਿਹੜੇ ਕਿਹੜੇ ਗ੍ਰੰਥ ਮਿਲਦੇ ਹਨ? ਭਾਰਤ ਵਿੱਚ ਪਿੰਡਾਂ ਦੀ ਗਿਣਤੀ ਕਿੰਨੀ ਹੈ? ਸਮਾਜ ਦੀ ਮੁੱਢਲੀ ਇਕਾਈ ਕਿਹੜੀ ਹੈ? ਦੋ ਤਰ੍ਹਾਂ ਦੀ ਸਰਵ ਸਰਵਜਨਕ ਸੰਪਤੀ ਦੇ ਨਾਮ ਦੱਸੋ। ਹੜੱਪਾ ਸੱਭਿਅਤਾ ਦੇ ਕੁਝ ਮਹੱਤਵਪੂਰਨ ਨਗਰਾਂ ਦੇ ਨਾਮ ਦੱਸੋ। ਇਸੇ ਤਰ੍ਹਾਂ ਦੇਖੋ, ਹੁਣ ਇਹ ਜਿਹੜੇ ਹੈਗੇ ਆ ਦੋ ਨੰਬਰਾਂ ਵਾਲੇ ਕੁਐਸਚਨ ਆ ਗਏ, ਇਹ ਤੁਹਾਨੂੰ ਛੇ ਆਉਣੇ ਨੇ। ਬ੍ਰਹਿਮੰਡ ਤੋਂ ਕੀ ਭਾਵ ਹੈ? ਗਲੋਬ ਨੂੰ ਧਰਤੀ ਦਾ ਮਾਡਲ ਕਿਉਂ ਕਿਹਾ ਜਾਂਦਾ ਹੈ? ਪੁਰਾਤਨ ਯੁੱਗ ਪੁਰਾਤਨ ਪੱਥਰ ਯੁੱਗ ਬਾਰੇ ਤੁਸੀਂ ਕੀ ਜਾਣਦੇ ਹੋ? ਰੇਸ਼ਮੀ ਮਾਰਗ ਤੋਂ ਕੀ ਭਾਵ ਹੈ? ਪੰਚਾਇ ਪੰਚਾਇਤੀ ਰਾਜ ਤੋਂ ਤੁਹਾਡਾ ਕੀ ਭਾਵ ਹੈ? ਸ਼ਹਿਰੀ ਸਥਾਨਕ ਸਰਕਾਰਾਂ ਦੀ ਆਮਦਨ ਦੇ ਕੋਈ ਚਾਰ ਸਾਧਨ ਦੱਸੋ। ਆਹ ਦੇਖੋ, ਹੁਣ ਤੁਹਾਨੂੰ ਅੱਗੇ ਵੱਡੇ ਕੁਐਸਚਨ ਨੇ, ਇਹ ਤੁਸੀਂ ਚਾਰ ਕਰਨੇ ਨੇ, ਪੰਜ ਨੰਬਰਾਂ ਦੇ ਨੇ ਅਤੇ ਛੇ ਕੁਐਸਚਨ ਤੁਹਾਨੂੰ ਇਹ ਆਉਣੇ ਨੇ। ਭਾਰਤ ਦੇ ਗੁਆਂਢੀ ਦੇਸ਼ਾਂ ਦੇ ਨਾਮ ਦੱਸੋ। ਠੀਕ ਹੈ ਜੀ। ਧਰਤੀ ਦੇ ਕਿੰਨੇ ਮਹਾਂਦੀਪ ਹਨ ਅਤੇ ਇਹਨਾਂ ਦੇ ਨਾਮ ਲਿਖੋ ਅਤੇ ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ? ਨਵੀਨ ਪੱਥਰ ਯੁੱਗ ਦੇ ਪੰਜ ਮਹੱਤਵਪੂਰਨ ਲੱਛਣ ਦੱਸੋ। ਯੂਰਪ ਤੋਂ ਕਿਹੜੀਆਂ ਵਸਤੂਆਂ ਆਯਾਤ ਮਤਲਬ ਕਿ ਮੰਗਵਾਈਆਂ ਜਾਂਦੀਆਂ ਹਨ? ਤੁਸੀਂ ਇਤਿਹਾਸਕ ਸਮਾਰਕਾਂ ਦੀ ਸੁਰੱਖਿਆ ਲਈ ਕੀ ਮਦਦ ਕਰ ਸਕਦੇ ਹੋ? ਕਬੀਲੇ ਅਤੇ ਸ਼ਹਿਰੀ ਜੀਵਨ ਵਿੱਚ ਕੀ ਅੰਤਰ ਹੈ? ਆਹ ਦੇਖੋ, ਇਸੇ ਤਰ੍ਹਾਂ ਦੇਖੋ, ਹੁਣ ਸਰੋਤ ਆਧਾਰਿਤ ਕੁਐਸਚਨ ਨੇ। ਦੇਖੋ, ਦੋ ਸੌ ਈਸਵੀ ਵਿੱਚ ਲੋਹੇ ਦੀ ਖੋਜ ਭਾਰਤੀ ਸੱਭਿਅਤਾ ਦੇ ਵਿਕਾਸ ਵਿੱਚ ਇੱਕ ਮਹੱਤਵਪੂਰਨ ਕੜੀ ਮੰਨੀ ਜਾਂਦੀ ਹੈ। ਇਹ ਦੇਖੋ, ਇਸ ਤਰ੍ਹਾਂ ਕਰਕੇ ਇੱਕ ਤੁਹਾਨੂੰ ਪੈਰਾ ਆਏਗਾ ਅਤੇ ਉਸਦਾ ਦੇਖੋ ਤੁਸੀਂ ਉਹਨਾਂ ਦੇ ਉੱਤਰ ਲਿਖਣੇ ਨੇ। ਲੋਹੇ ਦੀ ਖੋਜ ਕਦੋਂ ਹੋਈ? ਠੀਕ ਹੈ ਜੀ। ਦੇਖੋ, ਲੋਹੇ ਦੀ ਖੋਜ ਕਦੋਂ ਹੋਈ? ਆ ਦੇਖੋ, ਦੂਜਾ ਕੁਐਸਚਨ ਹੈ, ਲੋਹਾ ਲੋਹਾ ਕਿਸ ਤੋਂ ਜ਼ਿਆਦਾ ਮਜ਼ਬੂਤ ਹੁੰਦਾ ਹੈ? ਲੋਕਾਂ ਨੇ ਲੋਹੇ ਦਾ ਕੀ ਬਣਾਇਆ? ਦੱਖਣੀ ਭਾਰਤ ਵਿੱਚ ਲੋਹੇ ਦਾ ਪ੍ਰਯੋਗ ਕਦੋਂ ਹੋਣਾ ਸ਼ੁਰੂ ਹੋਇਆ? ਇਸੇ ਤਰ੍ਹਾਂ ਕਿਸ ਦੀ ਖੋਜ ਭਾਰਤੀ ਸੱਭਿਅਤਾ ਦੇ ਵਿਕਾਸ ਵਿੱਚ ਇੱਕ ਮਹੱਤਵਪੂਰਨ ਕੜੀ ਦਾ ਕੰਮ ਕਰਦੀ ਹੈ? ਉਸ ਤੋਂ ਬਾਅਦ ਇਹ ਦੇਖੋ ਨਕਸ਼ੇ ਨੇ। ਦੇਖੋ, ਉਸੇ ਤਰ੍ਹਾਂ ਭੂਗੋਲ ਦੇ ਵਿੱਚ ਤੁਸੀਂ ਸੱਤ ਨਕਸ਼ੇ ਕਰਨੇ ਨੇ, ਦਸ ਆਉਣਗੇ, ਅਤੇ ਇਤਿਹਾਸ ਦੇ ਵਿੱਚ ਤੁਸੀਂ ਤਿੰਨ ਨਕਸ਼ੇ ਕਰਨੇ ਨੇ, ਪੰਜ ਆਉਣਗੇ। ਇਹ ਦੇਖੋ, ਪਾਕਿਸਤਾਨ, ਮੱਧ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ, ਅਰੁਣਾਚਲ ਪ੍ਰਦੇਸ਼, ਬੰਗਲਾਦੇਸ਼, ਰਾਜਸਥਾਨ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼, ਤਾਮਿਲਨਾਡੂ।
ਇਸੇ ਤਰ੍ਹਾਂ ਤਕਸ਼ਿਲਾ, ਕੰਧਾਰ, ਦਿੱਲੀ, ਕਲਿੰਗ, ਪਾਟਲੀਪੁੱਤਰ, ਇਸ ਤਰ੍ਹਾਂ ਕਰਕੇ ਦੇਖੋ ਨਕਸ਼ਾ ਤੁਹਾਨੂੰ ਮਿਲੇਗਾ ਅਤੇ ਇਸ ਨਕਸ਼ੇ ਦੇ ਵਿੱਚ ਤੁਸੀਂ ਉਹ ਸਥਾਨ ਭਰ ਦੇਣੇ ਨੇ। ਇਸ ਤਰ੍ਹਾਂ ਕਰਕੇ ਤੁਸੀਂ ਇਹ ਕੁਐਸਚਨ ਯਾਦ ਕਰ ਲਓ, ਇਹ ਬੜੇ ਇੰਪੋਰਟੈਂਟ ਕੁਐਸਚਨ ਨੇ। ਇਸ ਦੇ ਨਾਲ ਦੇ ਮਿਲਦੇ ਜੁਲਦੇ ਹੀ ਕੁਐਸਚਨ ਤੁਹਾਨੂੰ ਆਉਣਗੇ। ਧੰਨਵਾਦ ਵੀਡੀਓ ਦੇਖਣ ਦੇ ਲਈ।